ਗਿਆਣਾ ਤਿਰਤ ਵਿਖੇ ਗੰਤੰਤਰ ਦਿਵਸ ਤੇ ਮੌਕੇ ਤੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਫਲਾ ਨੇ ਕੌਮੀ ਝੰਡਾ ਲਹਿਰਾਇਆ ਜਿਸ ਵਿੱਚ ਅਜੰਤਾ ਪਬਲਿਕ ਸਕੂਲ ਦੇ ਬੱਚਿਆਂ ਨੇ ਰਾਸ਼ਟਰੀ ਗੀਤ ਅਤੇ ਦੇਸ਼ ਭਗਤੀ ਦੇ ਗੀਤ ਗਾਏ ਇਸ ਮੌਕੇ ਸਲਾਈ ਮਸ਼ੀਨਾਂ ਵੀ ਵੰਡੀਆਂ ਗਈਆਂ ਡਾਕਟਰ ਰਾਕੇਸ਼ ਸ਼ਰਮਾ ਮਾਲਾ ਚਾਫਲਾ ਰਾਜੇਸ਼ ਕੁਮਾਰ ਬੰਟੂ ਮੋਹਿਤ ਵਰਮਾ ਵਿਧੂ ਪੁਰੀ ਵਿਜੇ ਖੰਨਾ ਆਦ ਮੈਂਬਰ ਹਾਜ਼ਰ ਸਨ आज हमारे देश का गणतंत्र पर्व है 1950 में जब देश को संविधान मिला छब्बीस जनवरी के दिन तो हम हर वर्ष इस दिन को मनाते हैं लोकतंत्र गणतंत्र इससे अच्छी शासन पद्धति कोई नहीं ये सभी विद्वान मानते हैं और हमें गौरव है भारतीयों को कि हमें स्वतंत्रता के एकदम बाद मतदान का अधिकार मिला संविधान के सारे अधिकार मिले और महिलाओं को वोट डालने का अधिकार पहले दिन से ही मिला लेकिन मुझे दुख से कहना पड़ता है जहाँ गणतंत्र दिवस का गौरव है वहाँ दुख से कहना पड़ता है कि देश के राजनेताओं ने गणतंत्र को नोट तंत्र बना दिया है शराब तंत्र बना दिया है कोई नहीं कहता कि हमें वोट डालो अगले चुनाव में महिलाएं पुरुषों से भी ज़्यादा एमएलए बनेंगी एमपी बनेंगी कोई ये नहीं कहता कि हमें वोट डालो ਅਗੇ ਸੇ ਕਿਸੇ ਕੋ ਮੁਫਤ ਲੈਣਾ ਨਹੀਂ ਪੜੇਗਾ ਸਭ ਰੋਟੀ ਰੋਜੀ ਕਮਾएंगे ਜੋ ਵੀ ਹੈ ہمارا ਲੋਕ ਲੋਕਤੰਤਰ ਹੈ ਬਹੁਤ ਬਹੁਤ ਵਧਾਈ ਚਲੋ ਪਿਆਰੇ ਸਾਰੇ ਵੈਸ਼ਵਾਸੀ ਨੂੰ ਗਨਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਸਾਰੀ ਦੁਨੀਆ ਅੱਜ ਬੜੇ ਹੁਮਮਾ ਹਮਮਾ ਮਨਾਇਆ ਗਿਆ ਪਰ ਖਾਸ ਕਰ ਜਦੋਂ ਦੀ ਇਹ ਕਮੇਟੀ ਦੁਰਗਾਣਾ ਮੰਦਰ ਜਾਈ ਆ ਮੈਂ ਪ੍ਰਧਾਨ ਜੀ ਔਰ ਇਹ ਕਮੇਟੀ ਵਧਾਈ ਦੀ ਪਾਤਰ ਹੈ ਕਿਉਂ ਹੁਣ ਪਿਛਲੇ 3 ਸਾਲਾਂ ਤੋਂ ਹਰ ਸਾਲ ਦੁਰਗਾਣਾ ਮੰਦਰ ਚ ਵੀ ਗਨਤੰਤਰ ਦਿਵਸ ਦਾ ਧਵਜ ਫੜਾਇਆ ਜਾਂਦਾ ਹੈ ਈਵਨ ਕੀ ਸਾਡੇ ਪ੍ਰਧਾਨ ਜੀ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜਿੰਨੇ ਸਾਡੇ ਧਾਰਮਿਕ ਸਥਾਨ ਆ ਉਹ ਵੀ ਝੰਡਾ ਜਰੂਰ ਫੜਾਇਆ ਕਰੋ ਕਿ ਇਹ ਝੰਡਾ ਹੀ ਹੈ ਤੇ ਸਭ ਕੁਝ ਹੈ ਝੰਡਾ ਹੀ ਸਾਡੀ ਸ਼ਾਨ ਹੈ